ਮੈਂ ਅ, ਮਾਣਯੋਗ ਨੇਤਾ ਵਿਰੋਧੀ ਧਿਰ ਨੂੰ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ ਵੀ ਆਪਣੇ ਮੈਂਬਰ ਸਾਹਿਬਾਨ ਨੂੰ ਜਿਹੜਾ ਸਮਝਾਉਣ ਵੀ ਹਾਊਸ ਦਾ ਡੈਕੋਰਮ ਤਾਂ ਬਣਾ ਕੇ ਰੱਖੋ। ਇਹ ਤਾਂ ਮੀਟਿੰਗ ਕਰੀ ਜਾਂਦੇ, ਇੱਕ ਦੂਜੇ ਨਾਲ ਗੱਲਾਂ ਕਰੀ ਜਾਂਦੇ। ਕਮ ਸੇ ਕਮ ਜਿਹੜੀ ਕਾਰਵਾਈ ਹੈ ਉਹਨੂੰ ਤਾਂ ਸੁਣਨ, ਵੇਖਣ। ਕਮਾਲ ਦੀ ਗੱਲ ਹੈ ਯਾਰ। ਤੁਸੀਂ ਦੇਖੋ, ਮਤਲਬ ਹੈ ਥੋੜਾ ਜਿਹਾ ਯਾਰ ਕੋਈ ਸੈਂਸ ਤਾਂ ਰੱਖੋ ਯਾਰ। ਤੁਸੀਂ ਯਾਰ ਤੁਸੀਂ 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 ਸੈਂਸ ਥੋੜੀ ਬਹੁਤੀ ਹਾਊਸ ਦਾ ਡੈਕੋਰਮ ਬਣਾ ਕੇ ਰੱਖੋ। ਸੀਨੀਅਰ ਮੈਂਬਰ ਹੋ ਸਾਰੇ, ਦੋ ਦੋ ਤਿੰਨ ਤਿੰਨ ਵਾਰ ਜਿੱਤੇ ਹੋਏ ਆ ਆਪਾਂ। ਮਤਲਬ ਆਪਾਂ ਇਹ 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 ਬਿਲਕੁਲ ਇਹ ਗਲਤ ਹੈ। ਇਹ ਕਦੇ ਮੈਂ ਇਹ ਚੀਜ਼ ਨੂੰ ਟੋਲਰੇਟ ਨਹੀਂ ਕਰਨਾ, ਮੈਂ ਇਹ ਚੀਜ਼ ਨੂੰ ਟੋਲਰੇਟ ਨਹੀਂ ਕਰਨਾ। ਪਲੀਜ਼ ਤੁਸੀਂ
ਸਵਾਲ ਨਹੀਂ ਬਣਦਾ। ਜਦੋਂ ਮੀਥੇਨ ਦੀ ਕਹਿੰਦੇ ਆ ਤਾਂ ਤੁਸੀਂ ਕਹਿੰਦੇ ਅੱਧਾ ਘੰਟਾ ਬੋਲੋ। ਤੁਸੀਂ ਆਪਣੇ ਆਪ ਹੀ ਆਪੋਜੀਸ਼ਨ ਦੇ
ਤੁਸੀਂ ਬੈਠੋ ਜੀ, ਬ- ਬੈਠੋ। ਤਾਂ ਸਭ ਤੋਂ ਵੱਧ ਮੈਂ ਰਿਕਾਰਡ ਕੱਢ ਕੇ ਦੱਸ ਦਿੰਦਾ, ਸਭ ਤੋਂ ਵੱਧ ਤੁਸੀਂ ਬੋਲਦੇ ਹੋ ਰਾਜਾ ਜੀ। ਮੈਂ ਰਿਕਾਰਡ ਕੱਢ ਕੇ ਤੁਹਾਡੇ ਸਾਹਮਣੇ ਲਿਆ ਦਿੰਦਾ, ਸਭ ਤੋਂ ਵੱਧ ਟਾਈਮ ਤੁਹਾਨੂੰ ਮਿਲਦਾ। ਤੇ ਜੇ ਹਜੇ ਵੀ ਤੁਸੀਂ ਇਹ ਇਹ ਚੀਜ਼, ਚਲੋ ਮੈਂ ਕਰੋ ਕਰਾਉਣਾ। ਪ- ਪ- ਪਰਸੋਂ ਵਾਲੀ ਡਿਸਕਸ਼ਨ ਦੇ ਵਿੱਚ ਵੀ ਮਾਣਯੋਗ ਡਿਪਟੀ ਸਪੀਕਰ ਸਾਹਿਬ ਤੁਹਾਨੂੰ ਚਾਰ ਵਾਰੀ ਬੁਲਾਉਂਦੇ ਰਹੇ, ਤੁਸੀਂ ਬੋਲੇ ਨਹੀਂ। ਆਪਾਂ ਇੱਥੇ ਰੌਲਾ ਪਾਉਣ ਨਹੀਂ ਆਉਂਦੇ, ਤੁਹਾਨੂੰ ਰੌਲਾ ਪਾਉਣ ਦੀ ਗੱਲ ਬਣਦੀ ਹੈ। ਬੈਠੋ ਤੁਸੀਂ। ਮੰਤਰੀ ਜੀ, ਕੰਟੀਨਿਊ ਕਰੋ।
ਜੀ, ਮੈਂ ਜ਼ਿਕਰ ਕਰ ਰਿਹਾ ਸੀ ਮਾਨਯੋਗ ਸਪੀਕਰ ਸਾਹਿਬ ਕਿ ਅ, ਫਿਰ ਕਹਿਣਗੇ ਜੀ ਇੱਧਰ, ਪਰ ਬਹੁਤ ਵੱਡੀ ਸਮੱਸਿਆ ਟੀਚਰਸ ਦੀ ਸ਼ਾਰਟੇਜ ਸੀ। ਅਸੀਂ ਲਗਾਤਾਰ ਉਹ ਭਰਤੀਆਂ ਕਰ ਰਹੇ ਹਾਂ ਜੀ, ਤੇ ਮੈਂ ਯਕੀਨ ਦਿਵਾਉਂਦਾ ਕਿ ਬਹੁਤ ਜਲਦ ਲੈਕਚਰਰਸ ਦੀ ਭਰਤੀ ਆ ਰਹੀ ਹੈ ਜੀ, ਤੇ ਉਹਦੇ ਨਾਲ ਰੂਰਲ ਸਕੂਲਾਂ 'ਚ ਹੀ ਭੇਜਾਂਗੇ, ਕਿਉਂਕਿ ਵਾਕਈ ਹੀ ਇਹ ਹਾਲਾਤ ਨੇ ਕਿ ਸ਼ਹਿਰ ਦਾ ਕੋਈ ਵੀ ਸਕੂਲ ਚੱਕ ਕੇ ਦੇਖ ਲਈਏ, ਉੱਥੇ ਸੌ ਪਰਸੈਂਟ ਲੈਕਚਰਰਸ ਨੇ, ਤੇ ਪਿੰਡਾਂ ਸਕੂਲਾਂ ਦੇ ਵਿੱਚ ਬਹੁਤ ਵੱਡੀ ਘਾਟ ਹੈ। ਪੇਂਡੂ ਸਕੂਲਾਂ 'ਚ, ਉਹਨਾਂ 'ਚ ਭੇਜਾਂਗੇ, ਮੇਰਾ ਵਿਸ਼ਵਾਸ ਹੈ।
Thank you, thank you ਜੀ। ਸੁਖੀ ਜੀ। ਇਹਦਾ ਟਾਈਮ ਕੱਢੋ।
ਧੰਨਵਾਦ ਕਿ ਇਹਨਾਂ ਨੇ ਮੇਰੇ ਜਿਹੜੇ ਚਾਰ ਟੀਚਰਲੈਸ ਸਕੂਲ ਸੀ, ਉਹ ਪੂਰੇ ਕਰਤੇ।
ਕਿ- ਕਿੰਨੇ ਮਿੰਟ ਬੋਲਿਆ ਇਹ ਪਿਛਲੇ ਸੈਸ਼ਨ ਤੇ?
ਬਾਕੀ ਸਰ, ਮੈਂ ਤਾਂ ਕਿਉਂਕਿ ਬੰਗਿਆਂ ਦੇ ਵਿੱਚ ਟੀਚਰਸ ਦਾ, ਨਾਨ ਟੀਚਿੰਗ ਸਟਾਫ ਦਾ ਕਾਫੀ ਉਹਦੀ ਗਿਣਤੀ ਘੱਟ ਆ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਉਹਦੇ ਵੱਲ, ਬੰਗਿਆਂ ਵੱਲ ਥੋੜ੍ਹਾ ਧਿਆਨ ਦੇ ਕੇ ਮੇਰਾ ਨਾ ਜਿਹੜੇ ਬੱਚੇ ਜਿਹੜੇ ਸਫਰ ਕਰ ਰਹੇ, ਉਹਨਾਂ ਨੂੰ ਟੀਚਰ ਦੇਣ ਨਾਨ ਟੀਚਿੰਗ ਸਟਾਫ ਨੂੰ। ਧੰਨਵਾਦ ਜੀ।
Thank you. ਮੰਤਰੀ ਜੀ, ਕੁਝ ਕਹਿਣਾ ਚਾਹੋਗੇ? ਵੈਸੇ ਤਾਂ ਗੱਲ ਆ ਗਈ ਤੁਹਾਡੀ।
ਬਿਲਕੁਲ ਜੀ, ਬਿਲਕੁਲ ਸਪੀਕਰ ਸਾਹਿਬ, ਅ, ਸਾਡੇ ਲਈ ਤਾਂ ਹਰ ਇੱਕ ਸਕੂਲ, ਜਿੰਨੇ ਉੱਨੀ ਹਜ਼ਾਰ ਸਕੂਲ ਹੈ, ਸਾਰੇ ਜ਼ਰੂਰੀ ਹੈ, ਤੇ ਮੈਂ ਮਾਨਯੋਗ ਵਿਧਾਇਕ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਜਿੱਦਾਂ ਹੀ ਨਵੀਂ ਭਰਤੀ ਆਉਂਦੀ ਹੈ ਸਪੈਸ਼ਲ, ਤੇ ਇਹ ਵੀ, ਤੇ ਨਾਲ ਪਿਛਲੇ ਦੋ ਸਾਲਾਂ 'ਚ ਕਿੰਨੇ ਟੀਚਰ ਗਏ ਨੇ ਬੰਗੇ ਹਲਕੇ 'ਚ, ਉਹ ਵੀ ਮੈਂ ਜ਼ਰੂਰ ਭੇਜੂ। ਜਿਵੇਂ ਕੱਲ ਫੰਡਸ ਦੀ ਡਿਟੇਲ ਇਹਨਾਂ ਨਾਲ ਸਾਂਝੀ ਕੀਤੀ ਹੈ, ਟੀਚਰਸ ਦੀ ਡਿਟੇਲ ਵੀ ਸਾਂਝੀ ਕਰਾਂਗੇ।
Thank you, thank you. Shri Naresh Kataria ji.
ਹਾਂਜੀ, ਦਸ ਸੌ ਇੱਕੀ ਨੰਬਰ।
ਕੀ ਜਲ ਸਰੋਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਇਹ ਠੀਕ ਹੈ ਕਿ ਹਰੀਕਿਆਂ ਤੋਂ ਨਿਕਲ ਰਹੀਆਂ ਦੋ ਨਹਿਰਾਂ, ਰਾਜਸਥਾਨ ਫੀਡਰ ਤੇ ਸਰਹੰਦ ਫੀਡਰ, ਜਿਨ੍ਹਾਂ ਦੇ ਕਈ ਪੁਲਾਂ ਦੀ ਹਾਲਤ ਬਹੁਤ ਖਰਾਬ ਹੈ ਅਤੇ ਦੋ ਪੁਲ ਪਿਛਲੇ ਲੰਮੇ ਸਮੇਂ ਤੋਂ ਟੁੱਟੇ ਹੋਏ ਹਨ, ਜੇਕਰ ਅਜਿਹਾ ਹੈ ਤਾਂ ਇਹ ਪੁਲ ਕਦੋਂ ਤੱਕ ਬਣਾਏ ਜਾਣਗੇ ਅਤੇ ਜਿਨ੍ਹਾਂ ਪੁਲਾਂ ਦੀ ਰਿਪੇਅਰ ਹੋਣ ਵਾਲੀ ਹੈ, ਉਹਨਾਂ ਦੀ ਰਿਪੇਅਰ ਕਦੋਂ ਤੱਕ ਕੀਤੀ ਜਾਵੇਗੀ?
ਉਹ ਦੇ ਦਿਓ।
ਵੇਰਵੇ ਸਹਿਤ ਦੱਸਿਆ ਜਾਵੇ।
ਮੰਤਰੀ ਜੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਜਲ ਸਰੋਤ ਮੰਤਰੀ। ਪਹਿਲਾਂ ਮੈਂ ਧੰਨਵਾਦ ਕਰਦਾ ਜੀ, ਮੇਰੇ ਹਲਕੇ ਦੇ ਤਾਂ ਤਿੰਨ ਚਾਰ ਪੁਲ ਤੁਸੀਂ ਬਣਵਾਤੇ ਆ। Thank you.
ਅ, ਮਾਨਯੋਗ ਸਪੀਕਰ ਸਾਹਿਬ, ਧੰਨਵਾਦ ਜੀ। ਮੈਂ ਆਪ ਜੀ ਦੇ ਮਾਧਿਅਮ ਜਰੀਏ ਅ, ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਰਾਜਸਥਾਨ ਫੀਡਰ ਜਿਨ੍ਹਾਂ ਦੀ ਗੱਲ ਕੀਤੀ ਹੈ ਮੈਂਬਰ ਸਾਹਿਬ ਨੇ, ਸਰਹੰਦ ਫੀਡਰ ਨਹਿਰ ਦੀ ਉਸਾਰੀ ਬਹੁਤ ਪੁਰਾਣੀ ਉੱਨੀ ਸੌ ਪਚਵੰਜਾ ਸੱਠ ਦੇ ਵਿੱਚ ਹੋਈ ਹੋਈ ਹੈ ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਉੱਥੇ ਝੱਖੜ ਆਇਆ, ਜਿਹਦੇ ਕਾਰਨ ਉੱਥੇ ਜਿਹੜੀ ਬੂਟੀ ਵਾਟੀ ਫਸ ਕੇ ਉਹ ਜਿਹੜੇ ਪੁਲ ਨੇ ਉਹਨਾਂ ਦੀ ਜਿਹੜੀ ਅਮ, ਖਰਾਬ ਹੋਈ ਹੈ। ਉਹਨਾਂ ਦੇ ਇਹ ਹੈਗੇ ਸੀ ਅ, ਰਾਜਸਥਾਨ ਫੀਡਰ ਦੇ ਪੁਲ ਬੁਰਜੀ ਨੰਬਰ ਇਕੱਤੀ ਸੱਤ ਸੌ ਪੈਂਹਠ ਜੱਟਾਂ ਵਾਲੀ ਅਤੇ ਸੈਂਤੀ ਛੇ ਸੌ ਤਰਤਾਲੀ ਪਿੰਡ ਕੀਮੇ ਵਾਲੀ ਦੇ ਦਰਾਂ ਵਿੱਚ ਫਸ ਗਏ, ਜਿਸ ਕਾਰਨ ਨਹਿਰ ਦੇ ਪਾਣੀ ਦੇ ਵਹਾਅ ਵਿੱਚ ਪ੍ਰੈਸ਼ਰ ਕਾਰਨ ਇਹਦਾ ਨੁਕਸਾਨ ਹੋ ਗਿਆ, ਟੁੱਟ ਗਿਆ ਇਹ। ਸੋ ਅ, ਜਲ ਸਰੋਤ ਵਿਭਾਗ ਰਾਜਸਥਾਨ ਦੇ ਅਧਿਕਾਰੀਆਂ ਵੱਲੋਂ ਨਿਰੀਖਣ ਕੀਤਾ ਗਿਆ, ਉਹਨਾਂ ਨੂੰ ਸਾਰਾ ਦਿਖਾਇਆ ਗਿਆ, ਅਨੁਮਾਨ ਤਿਆਰ ਕੀਤਾ ਗਿਆ। ਪੁਲ ਦੀ ਅ, ਜਿਹੜੀ ਲਗਭਗ ਚੌਵੀ ਕਰੋੜ ਰੁਪਏ ਫੰਡਾਂ ਦੀ ਲੋੜ ਹੈ ਜੀ, ਔਰ ਜੋ ਕਿ ਰਾਜਸਥਾਨ ਸਰਕਾਰ ਤੋਂ ਪ੍ਰਸ਼ਾਸਨਿਕ ਪ੍ਰਵਾਨਗੀ ਅਤੇ ਫੰਡਾਂ ਦੀ ਮੰਗ ਕੀਤੀ ਗਈ ਹੈ, ਜੋ ਕਿ ਅਜੇ ਤੱਕ ਪ੍ਰਾਪਤ ਨਹੀਂ ਹੋਈ ਜੀ। ਰਾਜਸਥਾਨ ਸਰਕਾਰ ਤੋਂ ਪ੍ਰਸ਼ਾਸਨਿਕ ਪ੍ਰਵਾਨਗੀ ਅਤੇ ਫੰਡ ਪ੍ਰਾਪਤ ਹੋਣ ਉਪਰੰਤ ਇਹਨਾਂ ਦੋਵੇਂ ਪੁਲਾਂ ਦੀ ਉਸਾਰੀ ਲਈ ਇਸ ਕੰਮ ਦੇ ਟੈਂਡਰ ਜਾਰੀ ਕੀਤੇ ਜਾਣਗੇ। ਰਾਜਸਥਾਨ ਫੀਡਰ ਨਹਿਰ ਦੀ ਬੁਰਜੀ ਜ਼ੀਰੋ ਸਤਾਰਾਂ ਨੌ ਟ੍ਰਿਪਲ ਜ਼ੀਰੋ ਅਤੇ ਸਰਹੰਦ ਨਹਿਰ ਨਹਿਰੀ ਦੀ ਬੁਰਜੀ ਜ਼ੀਰੋ ਡਬਲ ਵਨ ਨਾਈਨ ਸੈਵਨ ਡਬਲ ਜ਼ੀਰੋ ਤੱਕ ਦੀ ਰੀਚ ਵਿੱਚ ਪੈਂਦੇ ਪੁਲ ਠੀਕ ਹਾਲਾਤ ਵਿੱਚ ਹਨ।
ਮੰਤਰੀ ਜੀ, ਮੰਤਰੀ ਜੀ,
ਇਹਨਾਂ ਉੱਪਰ ਟ੍ਰੈਫਿਕ ਚੱਲ ਰਿਹਾ ਹੈ। Relining of Rajasthan feeder from R D ਇੱਕ ਸੌ ਉਨਾਸੀ ਟ੍ਰਿਪਲ ਜ਼ੀਰੋ ਤੋਂ ਚਾਰ ਸੌ ਛਿਆਨਵੇਂ ਟ੍ਰਿਪਲ ਜ਼ੀਰੋ।
ਹਾਂਜੀ ਮੰਤਰੀ ਜੀ, ਮੇਰੇ ਖਿਆਲ ਤੁਹਾਡਾ ਜਵਾਬ ਚਲਾ ਗਿਆ ਹੈ ਤੇ ਸਪਲੀਮੈਂਟਰੀ ਲੈ ਲੈਣੇ ਇਸ 'ਚ।
ਬਸ ਜਦੋਂ ਹੀ ਉਹ- ਵੈਸੇ ਤਾਂ ਮਾਨਯੋਗ ਮੈਂਬਰ ਸਾਹਿਬ, ਜਦੋਂ ਹੀ ਉਧਰੋਂ ਫੰਡਾਂ ਦੀ ਪ੍ਰਵਾਨਗੀ ਆਉਂਦੀ ਹੈ ਜੀ, ਇਹ ਕੰਮ ਆ ਜਿਹੜਾ ਕਰਵਾ ਕੇ ਅਸੀਂ ਤਾਂ ਤਿਆਰ ਬੈਠੇ ਹਾਂ ਜੀ।
ਜੀ
ਸਭ ਤੋਂ ਉਧਰੋਂ ਰਾਜਸਥਾਨ ਪੱਤਰ ਵਿਹਾਰ ਜਿਹੜਾ ਚੱਲ ਰਿਹਾ, ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਨਾਲ ਲਗਾਤਾਰ ਉਹਨਾਂ ਦੇ ਟੱਚ 'ਚ ਨੇ, ਜਦੋਂ ਹੀ ਫੰਡ ਆਉਂਦਾ ਅਸੀਂ ਬਣਾ ਕੇ ਦੇਵਾਂਗੇ।
ਸਪਲੀਮੈਂਟਰੀ ਦੱਸੋ ਜੀ। ਜੀ ਠੀਕ ਹੈ ਜੀ, Thank you.